ਪਰ ਟਾਈਮ ਇਜਾਜ਼ਤ ਨਹੀਂ ਦੇ ਰਿਹਾ ਸੀ। ਔਰ ਮੈਨੂੰ ਅੱਜ ਇਹ ਗੱਲ ਵਾਕਈ ਬੜੀ ਖੁਸ਼ੀ ਹੋਈ ਕਿ ਤੁਹਾਡੇ ਤੁਸੀਂ ਅੱਜ ਉਹਨੂੰ ਇਹ ਸਾਰੇ ਲੈਕਚਰ ਨੂੰ ਅੰਦਰੋਂ ਸੁਣਿਆ। ਮੈਂ ਪਹਿਲੇ ਕਿਹਾ ਸੀ ਕਿ ਸਰ ਬਹੁਤ ਵੱਡੇ ਵਿਦਵਾਨ ਹੈ, ਤੁਹਾਨੂੰ ਉਹਨਾਂ ਆਪਣੇ ਨਾਲ ਬੰਨ੍ਹ ਲੈਣਾ ਹੈ, ਤੁਸੀਂ ਉਹਨਾਂ ਨਾਲ ਤੁਰ ਪੈਣਾ ਹੈ। ਜਦੋਂ ਬੁਲਾਰਾ ਬੋਲਦਾ ਨਾ, ਉਹ ਤੁਰਦਾ ਹੈ, ਤੇ ਜਦੋਂ ਅਸੀਂ ਸੁਣਨ ਵਾਲਾ ਵੀ ਤੁਰੇ ਨਾ, ਤੇ ਫਿਰ ਜ਼ਿੰਦਗੀ ਦਾ ਮਜ਼ਾ ਜੋ ਆਨੰਦ ਆਉਂਦਾ, ਉਸ ਤੋਂ ਅੱਗੇ ਕੁਛ ਨਹੀਂ। ਬੜੇ ਤੁਹਾਨੂੰ ਬੇਸਿਕਲੀ ਸਰ ਦਾ ਇੱਕ ਥੀਮ ਸੀ, ਚਾਹੇ ਜ਼ਿੰਦਗੀ ਕਿਹੋ ਜਿਹੀ ਵੀ ਜੀਵੋ, ਤੁਸੀਂ ਕੁਝ ਵੀ ਬਣੋ, ਕੋਈ ਵੀ ਸਿੱਖਿਆ ਲਵੋ, ਪਰ ਜਿਹੜੀ ਅਧਿਆਤਮਿਕ ਸਿੱਖਿਆ ਉਹਨੂੰ ਨਾਲ ਲੈ ਕੇ ਚੱਲਣਾ। ਅੱਜ ਲੋਕੀ ਨਸ਼ਈ ਕਿਉਂ ਹੋ ਰਹੇ ਨੇ? ਪੜ੍ਹੇ ਲਿਖੇ ਵੀ, ਡਾਕਟਰ ਹੈ ਨਸ਼ਾ ਕਰ ਰਿਹਾ, ਇੰਜੀਨੀਅਰ ਹੈ ਨਸ਼ਾ ਕਰ ਰਿਹਾ, ਕਿਉਂਕਿ ਆਪਣਾ ਮੂਲ ਜੋ ਗੁਰਬਾਣੀ ਕਹਿ ਲਓ, ਗੁਰਬਾਣੀ ਦਾ ਮਤਲਬ ਗੁਰੂ ਗ੍ਰੰਥ ਸਾਹਿਬ। ਇੱਥੇ ਕਈ ਬੱਚੇ ਮੁਸਲਮਾਨ ਬੈਠੇ ਨੇ, ਉਹਨਾਂ ਲਈ ਕੁਰਾਨ ਹੈ, ਗੀਤਾ ਹੈ, ਗੁਰਬਾਣੀ ਗੁਰਬਾਣੀ ਹੈ।
ਬਸ ਗੁਰੂ ਦੀ ਬਾਣੀ।
ਜੋ ਪ੍ਰਮਾਤਮਾ ਦੀ, ਜੋ ਵਾਹਿਗੁਰੂ ਦੀ ਆਵਾਜ਼ ਵਿੱਚੋਂ, ਉਸ ਪ੍ਰਮਾਤਮਾ ਦੀ ਆਵਾਜ਼ ਵਿੱਚੋਂ ਸਮੇਂ-ਸਮੇਂ ਤੇ ਅਵਤਾਰਾਂ ਨੇ ਜੋ ਵੀ ਲਿਖਿਆ ਨਾ, ਉਹ ਗੁਰਬਾਣੀ ਹੈ। ਮੇਰੇ ਬੇਟੇ ਨੇ ਨਾ ਇੱਕ ਬੜੀ ਵਧੀਆ ਗੱਲ ਕਹੀ ਮੈਨੂੰ, ਕਹਿੰਦਾ ਕਿ ਮੈਂ ਮੈਂ ਕਿਹਾ ਉਹ ਦਸਵਾਂ ਗ੍ਰੰਥ ਦਾ ਬੜਾ ਨੌਲੇਜ ਹੈ, ਬੜਾ ਅੱਛਾ ਪੜ੍ਹਦਾ ਹੈ, ਉਹਨੂੰ ਗਿਆਨ ਵੀ ਬਹੁਤ ਹੈ, ਅਰਥ ਕਰਦਾ ਹੈ। ਤੇ ਮੈਂ ਇੱਕ ਦਿਨ ਕਿਹਾ, ਮੈਂ ਕਿਹਾ, ਸੀਰਤ ਦੇਖ, ਦਸਵਾਂ ਗ੍ਰੰਥ ਇੰਨਾ ਵਧੀਆ ਤੂੰ ਦੱਸਣਾ ਪਿਆ, ਪਰ ਇਹਦਾ ਨਾ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਗੁਰੂ ਕਹਿ ਕੇ ਨਾ ਉਹਨੂੰ ਇੱਕ ਨੰਬਰ ਤੇ ਰੱਖਦੇ ਨੇ ਦਸਮ ਗ੍ਰੰਥ ਨੂੰ। ਕਹਿੰਦਾ, ਡੈਡੀ, ਇੱਥੇ ਅਸੀਂ ਗਲਤ ਕਰ ਗਏ ਹਾਂ। ਮੇਰਾ ਬੇਟਾ ਟੈਂਥ ਕਲਾਸ ਮੈਨੂੰ ਕੀ ਸਿੱਖਿਆ ਦੇ ਰਿਹਾ? ਕਹਿੰਦਾ, ਡੈਡੀ, ਗੁਰੂ ਗ੍ਰੰਥ ਸਾਹਿਬ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰਬਾਣੀ ਮੰਨਣਾ ਹੈ, ਗੁਰੂ ਬਾਅਦ ਚ ਹੈ, ਗੁਰੂ ਬਾਅਦ ਚ ਹੈ, ਪਹਿਲੇ ਗੁਰਬਾਣੀ ਹੈ। ਕਹਿੰਦੇ ਜਦੋਂ ਗੁਰੂ ਤੇ ਅਰਜਨ, ਜਦੋਂ ਆਦਿ ਗ੍ਰੰਥ ਸੀ ਨਾ, ਦਰਬਾਰ ਸਾਹਿਬ ਵਿੱਚ ਇਹਦਾ ਪ੍ਰਕਾਸ਼ ਕੀਤਾ ਸੀ, ਉਦੋਂ ਸਾਡੇ ਗੁਰੂ ਅਰਜਨ ਦੇਵ ਸੀ। ਮੇਰਾ ਬੇਟਾ ਮੈਨੂੰ ਕਹਿੰਦਾ, ਉਦੋਂ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਨਹੀਂ ਸੀ, ਪਰ ਗੁਰੂ ਅਰਜਨ ਦੇਵ ਤੇ ਸਾਰੀ ਸੰਗਤ ਨੇ ਉਹਨੂੰ ਮੱਥਾ ਟੇਕਿਆ। ਕਿਹਨੂੰ ਟੇਕਿਆ? ਗੁਰਬਾਣੀ। ਪੰਜ ਗੁਰੂ ਸਾਹਿਬਾਨ ਅੱਗੇ ਆ ਗਏ, ਕਿਹਨੂੰ ਮੱਥਾ ਟੇਕਿਆ ਉਹਨਾਂ ਨੇ? ਗੁਰਬਾਣੀ ਨੂੰ। ਉਦੋਂ ਗੁਰੂ ਨਹੀਂ ਸੀ। ਗੁਰੂ ਕਦੋਂ ਬਣੇ? ਜਦੋਂ ਗੁਰੂ ਗੋਬਿੰਦ ਸਿੰਘ ਜੀ ਥਾਪ ਕੇ ਗਏ। ਤੇ ਬੇਟੇ, ਗੁਰਬਾਣੀ, ਦਸਮ ਗ੍ਰੰਥ, ਗੀਤਾ, ਕੁਰਾਨ, ਇਹ ਸਾਡੇ ਲਈ ਸਾਰਾ ਪਵਿੱਤਰ ਹੈ। ਹਾਂ, ਸਾਡੇ ਲਈ ਕਿਉਂਕਿ ਪੰਜਾਬ ਦੀ ਸਾਡੀ ਬਾਕੀ ਜਿਹੜੇ ਗ੍ਰੰਥ ਨੇ ਉਹ ਸੰਸਕ੍ਰਿਤ ਚ ਨੇ, ਦੂਜੀਆਂ ਭਾਸ਼ਾਵਾਂ ਚ ਨੇ, ਉਹ ਸਾਡੇ ਤੋਂ ਥੋੜੇ ਜਿਹੇ ਸਮਝਣ ਚ ਦੂਰ ਨੇ, ਤੇ ਗੁਰਬਾਣੀ ਸਾਡੀ ਆਪਣੀ ਭਾਸ਼ਾ 'ਚ ਹੈ, ਸਾਨੂੰ ਸਮਝਣਾ ਸਾਨੂੰ ਸੁੱਖ ਹੈ। ਬੇਟੇ, ਜਿਹੜੇ ਅ- ਸਾਡਾ ਅੱਜ ਤੋਂ ਪਹਿਲੇ ਸਰ ਪੰਜ ਸੌ ਪੰਜਾਹ ਸਾਲਾਂ ਇੱਥੇ ਦਿਵਸ ਜਦੋਂ ਸੁਲਤਾਨਪੁਰ ਦੀ ਧਰਤੀ ਤੇ ਮਨਾਇਆ, ਔਰ ਤੁਸੀਂ ਬੇਟੇ ਇਹੀ ਸਕੂਲ ਦੇ ਬੱਚੇ ਸੀ, ਉਹਦੇ ਵਿੱਚ ਇੱਕ ਕੰਪੀਟੀਸ਼ਨ ਸੀ ਅਲੱਗ-ਅਲੱਗ, ਜਪਜੀ ਸਾਹਿਬ ਤੇ ਆਸਾ ਦੀ ਵਾਰ ਦਾ ਜ਼ਬਾਨੀ ਕੰਠ ਦਾ ਮੁਕਾਬਲਾ ਸੀ, ਔਰ ਉਹਦੇ ਵਿੱਚ ਦੂਜਾ ਮੁਕਾਬਲਾ ਸੀ, ਉਹਦੇ ਵਿੱਚ ਅਰਥ ਲਿਖਣੇ, ਔਰ ਡਿਸਟ੍ਰਿਕਟ ਦੇ ਵਿੱਚੋਂ ਪਹਿਲੀਆਂ ਦੋਨੇ ਪੋਜੀਸ਼ਨਾਂ ਤੁਹਾਡੇ ਸਕੂਲ ਨੂੰ ਆਈਆਂ ਸੀ ਉਸ ਟਾਈਮ ਤੇ।
ਬੋਲੇ ਸੋ ਨਿਹਾਲ।
ਇਹਦਾ ਮਤਲਬ ਕੀ ਹੈ ਕਿ ਤੁਹਾਡੇ ਅੰਦਰ ਉਹ ਹੈ, ਤੁਹਾਨੂੰ ਤੁਰਨ ਦੀ ਜ਼ਰੂਰਤ ਹੈ, ਤੁਹਾਨੂੰ ਉਸ ਪਾਸੇ ਜਾਣ ਦੀ ਜ਼ਰੂਰਤ ਹੈ ਔਰ ਅਸੀਂ ਜੁੜਨਾ ਹੈ ਤੇ ਤੁਰਨਾ ਹੈ। ਇਹ ਜਿਹੜੀਆਂ ਫੁਕਰੀਆਂ ਨੇ ਨਾ, ਜਦੋਂ ਤੁਸੀਂ ਗੁਰਬਾਣੀ ਨਾਲ ਜੁੜੋਗੇ ਨਾ, ਇਹ ਸਭ ਝੂਠ ਲੱਗਣ ਲੱਗ ਪਏਗਾ। ਸਤਿਕਾਰ ਕਿਹਨੂੰ ਮਿਲਦਾ ਹੈ? ਕਦੀ ਮੋਟਰਸਾਈਕਲਾਂ ਤੇ ਰੀਲਾਂ ਬਣਾ ਕੇ ਸਤਿਕਾਰ ਨਹੀਂ ਮਿਲੇਗਾ, ਕਿਸੇ ਹੋਰ ਤਰੀਕੇ ਸਤਿਕਾਰ ਨਹੀਂ ਮਿਲੇਗਾ। ਸਤਿਕਾਰ ਕਦੋਂ ਮਿਲੇਗਾ? ਜਦੋਂ ਤੁਸੀਂ ਆਪਣੇ ਆਪ ਨੂੰ ਸਤਿਕਾਰ ਦਿਓਗੇ ਤੇ ਦੂਜਿਆਂ ਨੂੰ ਦਿਓਗੇ।
ਬਿਲਕੁਲ।
ਅੱਜ ਅਸੀਂ ਦੂਜਿਆਂ ਨੂੰ ਸਤਿਕਾਰ ਦੇਣਾ ਕੀ ਹੈ, ਅਸੀਂ ਆਪਣੇ ਵਜੂਦ ਨੂੰ ਸਤਿਕਾਰ ਦੇਣਾ ਭੁੱਲ ਗਏ ਹਾਂ। ਔਰ ਇਹ ਸਤਿਕਾਰ ਤਦ ਹੀ ਆਏਗਾ ਜੇਕਰ ਸਾਡੇ ਅੰਦਰ ਗੁਰਬਾਣੀ ਵਸੇਗੀ। ਜੇ ਗੁਰਬਾਣੀ ਨਾਲ ਅਸੀਂ ਜੁੜਾਂਗੇ ਤਾਂ ਫਿਰ ਹੌਲੀ ਹੌਲੀ ਸਾਨੂੰ, ਕਿਉਂਕਿ ਗੁਰਬਾਣੀ ਪੜ੍ਹਾਂਗੇ ਤੇ ਗੁਰਬਾਣੀ ਦਾ ਸਤਿਕਾਰ ਆਏਗਾ, ਤੇ ਜਦੋਂ ਗੁਰਬਾਣੀ ਦਾ ਸਤਿਕਾਰ ਆਏਗਾ, ਉਹਦਾ ਸੰਦੇਸ਼ ਦਾ ਸਤਿਕਾਰ ਆਏਗਾ। ਤੇ ਉਹਦਾ ਸੰਦੇਸ਼ ਕੀ ਹੈ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਫਿਰ ਦੂਜਿਆਂ ਦਾ ਸਤਿਕਾਰ ਆਏਗਾ, ਤੇ ਜਦੋਂ ਦੂਜਿਆਂ ਦਾ ਸਤਿਕਾਰ ਆਏਗਾ ਨਾ, ਤੇ ਫਿਰ ਦੂਜੇ ਕੀ ਕਰਨਗੇ? ਤੁਹਾਡਾ ਸਤਿਕਾਰ ਕਰਨਗੇ। ਮਿਲ ਗਿਆ ਨਾ ਸਤਿਕਾਰ, ਤੇ ਦਵਾਇਆ ਕਿਹਨੇ? ਗੁਰਬਾਣੀ। ਇਸ ਲਈ ਬੇਟੇ, ਅਸੀਂ ਸਾਰੇ ਜਿੱਦਾਂ ਵੀ ਸਰ ਦਾ ਅੱਗੇ ਪ੍ਰੋਗਰਾਮ ਹੈ, ਉਹ ਤੁਹਾਡੇ ਨਾਲ ਮੈਂ ਬਾਅਦ ਚ ਡਿਸਕਸ ਕਰ ਲੂੰਗਾ। ਔਰ ਅਸੀਂ ਅੱਜ ਵਾਕਈ ਮੈਂ ਉਹਦੇ ਲਈ ਸਰ ਜੀ, ਜੇਕਰ ਇਹ ਬੱਚੇ ਨਾਲ ਤੁਰਨਗੇ, ਮੈਂ ਚਲੋ ਵੈਸੇ ਪੈਸੇ ਦਾ ਕੋਈ ਮੁੱਲ ਨਹੀਂ ਹੁੰਦਾ ਇਸ ਅੱਗੇ, ਪਰ ਅਸੀਂ ਤੁਹਾਨੂੰ ਇਨਾਮ ਵੀ ਦਿਆਂਗੇ, ਭਾਵੇਂ ਮੈਂ ਜਿੱਥੋਂ ਮਰਜ਼ੀ ਵੇਖਿਆ ਕੇ
ਵਾਹ, ਬੋਲੇ ਸੋ ਨਿਹਾਲ।
ਮੈਂ ਇਨਾਮ ਵੀ ਦਿਆਂਗਾ, ਇਹ ਗੱਲ ਪੱਕੀ ਹੈ। ਠੀਕ ਹੈ ਜੀ, thank you.
ਵਾਅਦਾ ਕਰਦੀ ਹਾਂ ਕਿ ਜੋ ਇਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਨਾ, ਅਗਲੀ ਵਾਰੀ ਇਹ ਸਾਰੇ ਬੱਚੇ ਜਿਹੜੇ ਹੈ ਉਸ ਤੇ ਮਤਲਬ ਇਹਨਾਂ ਨੇ ਅਮਲ ਕੀਤਾ ਹੋਏਗਾ। ਇਹ ਮੇਰਾ ਪ੍ਰੋਮਿਸ, ਗੋਡ ਪ੍ਰੋਮਿਸ ਹੈ ਸਾਡਾ, ਠੀਕ ਹੈ ਨਾ?
ਪੱਕਾ ਜੀ।
ਕਿਹੜਾ ਪ੍ਰੋਮਿਸ ਹੈ? ਗੋਡ ਪ੍ਰੋਮਿਸ, ਠੀਕ ਹੈ। Thank you.
ਦਿੰਦੇ ਆ, ਬੜੀ ਵਧੀਆ ਗੱਲਾਂ ਕਰਦੇ ਆ, ਪਰ ਜਦੋਂ ਅਸੀਂ ਕਿਤੇ ਅੰਦਰ ਝਾਤੀ ਮਾਰੀਏ ਨਾ, ਪਰ ਅਫਸੋਸ ਸਾਡੇ ਕੋਲ ਪੰਜ ਮਿੰਟ ਵੀ ਆਪਣੇ ਲਈ ਨਹੀਂ ਹੈਗੇ। ਮੋਬਾਈਲਾਂ ਲਈ ਸਮਾਂ ਹੈਗਾ, ਫੇਸਬੁੱਕ ਲਈ ਹੈਗਾ, ਟਵਿੱਟਰ ਲਈ ਹੈਗਾ, ਯੂਟਿਊਬ ਲਈ ਹੈਗਾ, ਖਾਣ ਪੀਣ ਲਈ, ਨਹਾਉਣ ਧੋਣ ਲਈ, ਪੜ੍ਹਨ ਲਈ ਹੈਗਾ, ਪਰ ਪੰਜ ਮਿੰਟ ਆਪਣੇ ਲਈ ਨਹੀਂ ਹੈਗੇ। ਤੇ ਜਿਹਦੇ ਕੋਲ ਆਪਣੇ ਲਈ ਪੰਜ ਮਿੰਟ ਨਹੀਂ ਹੈਗੇ, ਜਿਹੜਾ ਸੈਲਫ ਐਨਾਲਿਸਿਸ ਨਹੀਂ ਕਰਦਾ, ਉਹ ਜਿੰਦਾ ਹੀ ਮੁਰਦਾ ਹੋ ਜਾਂਦਾ, ਲਾਸ਼ ਬਣ ਜਾਂਦਾ, ਜਿੰਦਾ ਲਾਸ਼। ਔਰ ਮੈਂ ਤੁਹਾਨੂੰ ਕਲੀਅਰ ਕਰਾਂਗਾ ਵਿਦ ਐਗਜ਼ਾਮਪਲ ਐਂਡ ਐਕਸਪੈਰੀਮੈਂਟ। ਮੈਂ ਕੋਈ ਜਿੰਨੀਆਂ ਗੱਲਾਂ ਕਰਾਂਗਾ, ਵਿਦ ਐਗਜ਼ਾਮਪਲ ਐਂਡ ਐਕਸਪੈਰੀਮੈਂਟ ਕਰਾਂਗਾ, ਵਿਦਆਊਟ ਐਗਜ਼ਾਮਪਲ ਐਂਡ ਐਕਸਪੈਰੀਮੈਂਟ ਕੋਈ ਗੱਲਬਾਤ ਨਹੀਂ ਕਰਾਂਗਾ। ਔਰ ਮੈਂ ਵਿਦ ਐਗਜ਼ਾਮਪਲ ਐਂਡ ਐਕਸਪੈਰੀਮੈਂਟ ਬਿਲਕੁਲ ਕਲੀਅਰ ਕਰਾਂਗਾ ਵੀ ਜਦੋਂ ਤੁਸੀਂ ਸਮਾਜ ਵਿੱਚ ਪੈਰ ਰੱਖਣਾ, ਤੁਹਾਡੇ ਆਲੇ ਦੁਆਲੇ ਅਠਾਨਵੇਂ ਪਰਸੈਂਟ ਡੈੱਡ ਬੋਡੀਜ਼ ਤੁਰੀਆਂ ਫਿਰਦੀਆਂ ਨੇ, ਲਾਸ਼ਾਂ। ਜਾਂ ਤੁਸੀਂ ਉਹਨਾਂ ਵਿੱਚ ਸਮਾ ਜਾਓਗੇ ਜਾਂ ਤੁਹਾਨੂੰ ਸਰਵਾਈਵ ਕਰਨਾ ਪਏਗਾ। ਤੇ ਸਰਵਾਈਵ ਕਰਨ ਲਈ ਚਾਹੀਦੇ ਨੇ ਸਕਿੱਲਸ, ਤੇ ਸਕਿੱਲਸ ਵੱਲ ਤੁਹਾਡਾ ਬਿਲਕੁਲ ਵੀ ਧਿਆਨ ਨਹੀਂ ਹੈਗਾ। ਔਰ ਦੂਜੀ ਗੱਲ, ਜਿਨ੍ਹਾਂ ਨੇ ਸਕਿੱਲ ਸਿਖਾਉਣੀਆਂ ਸੀ, ਅਸੀਂ ਇਹ ਚਿੱਟੀ ਦਾੜ੍ਹੀ ਵਾਲਿਆਂ ਨੇ, ਮਾਂ ਪਿਓ ਨੇ, ਦਾਦਾ ਦਾਦੀ ਨੇ ਉਹਨਾਂ ਦੇ ਹੱਥ ਬੰਨ੍ਹ ਦਿੱਤੇ, ਮੈਂਟਲੀ ਵੀ ਔਰ ਫਿਜ਼ੀਕਲੀ ਵੀ। ਕੱਚਾ ਹੀਰਾ ਸੜਕ ਤੇ ਪਿਆ ਹੋਵੇ, ਲੋਕੀ ਠੁੱਡ ਮਾਰਦੇ ਨੇ ਕੱਚ ਸਮਝ ਕੇ, ਪਰ ਜੇ ਕਿਸੇ ਜੌਹਰੀ ਦੇ ਹੱਥ ਵਿੱਚ ਆ ਜਾਵੇ, ਉਹ ਤਰਾਸ਼ ਕੇ, ਕੱਟ ਲਾ ਕੇ ਬੇਸ਼ਕੀਮਤੀ ਹੀਰਾ ਬਣਾਉਂਦਾ ਦੁਨੀਆ ਦਾ। ਹਰ ਇੱਕ ਦੇਸ਼ ਚਾਹੁੰਦਾ ਵੀ ਇਹ ਹੀਰਾ ਮੇਰੇ ਕੋਲ ਹੋਵੇ।
ਪਰ ਅਫਸੋਸ, ਅਸੀਂ ਜੌਹਰੀਆਂ ਦੇ ਹੱਥ ਹੀ ਬੰਨ੍ਹ ਦਿੱਤੇ। ਤੁਹਾਡੇ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਪੁੱਤਰ, ਇਸ ਨੌਜਵਾਨ ਪੀੜ੍ਹੀ ਨਾਲ। ਅਸੀਂ ਚਿੱਟੀ ਦਾੜ੍ਹੀ ਵਾਲਿਆਂ ਨੇ ਬੜੇ ਧੋਖੇ ਕੀਤੇ, ਪਰ ਅੱਜ ਮੈਂ ਉਹਨਾਂ ਗਲਤੀਆਂ ਦੀ ਤੁਹਾਡੇ ਕੋਲ ਮਾਫੀ ਵੀ ਮੰਗਾਂਗਾ, ਪਰ ਹਾਂ, ਨਾਲ ਇੱਕ ਬੇਨਤੀ ਕਰਾਂਗਾ ਵੀ ਅਸੀਂ ਪਛਤਾ ਰਹੇ ਜੇ। ਮੈਂ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ। ਸਾਰੇ ਬੋਲੋ ਉੱਚੀ, ਇਹਨੂੰ ਤਾਂ ਕਰੋ, ਬੋਲੋ, ਇਹ ਜੋ ਗੁਰਮੁਖੀ ਅੱਖਰ ਭਾਈ, ਸਿੱਖ ਸਿੱਖ ਤੇ ਸੀਖੋ ਜਾਈ। ਸਰ, ਸਿੱਖ ਕੌਣ ਹੈ ਜਿਹੜਾ ਸਿੱਖ ਰਿਹਾ? ਭਾਵੇਂ ਕਿਸੇ ਤਰ੍ਹਾਂ ਸੰਬੰਧ ਰੱਖਦਾ, ਬਾਬੇ ਨਾਨਕ ਦਾ ਸਿੱਖ ਹੈ। ਸਿੱਖ ਸਿੱਖ ਤੇ ਸੀਖੋ ਜਾਈ, ਸਿੱਖ ਸਿੱਖ ਤੇ ਸੀਖੋ ਜਾਈ। ਔਰ ਜੋ ਵਿਦਿਆ ਜਹ ਹੋਈ, ਅਵਰਨ ਤੇ ਵੀ ਲੇਵੈ ਸੋਈ। ਪੰਜਾਬੀਓ, ਹੀਰਾ ਸਮਝ ਕੇ ਕੱਚ ਤੇ ਨਾ ਡੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ। ਵਾਹਿਗੁਰੂ ਜੀ ਕਾ ਖਾਲਸਾ। ਜਲਦੀ ਮਿਲਿਆ ਨਹੀਂ, ਮਿਲਿਆ ਨਹੀਂ।